ਚਲੋ।
ਅ, ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅ, ਅੱਜ ਹਰਿਆਣੇ ਦੇ ਪਿੰਡ ਅਲੀਕੇ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਮਨਾਇਆ ਗਿਆ ਤੇ ਇੱਕ ਮਾਰਚ ਵੀ ਕੱਢਿਆ ਗਿਆ। ਇੱਥੇ ਹੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਨਵੀਂ ਕਮੇਟੀ ਦਾ ਵੀ ਗਠਨ ਕੀਤਾ ਤੇ ਐਲਾਨ ਕੀਤਾ ਵੀ ਪੰਜ- ਪੰਜਾਬ ਤੋਂ ਬਾਅਦ ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ, ਇਹਦੇ ਵਿੱਚ ਭਾਜਪਾ ਨੂੰ ਜਿਹੜਾ ਹੈ ਗੱਦੀ ਤੋਂ ਲਾਹਣ ਦੇ ਲਈ ਹਰ ਯਤਨ ਕੀਤੇ ਜਾਣ ਤੇ ਭਾਜਪਾ ਨੂੰ ਹਰ ਹਾਲਤ ਦੇ ਵਿੱਚ ਕੋਈ ਵੀ ਜਿਹੜੀ ਆ ਕਿਰਤੀ ਵਰਗ ਵੋਟ ਨਾ ਪਾਏ। ਉਹਦੇ ਤੋਂ ਅੱਗੇ ਅਸੀਂ ਜਿਹੜੀ ਇੱਕ ਨਵੀਂ ਕਮੇਟੀ ਚੁਣੀ ਹੈ, ਉਸ ਕਮੇਟੀ ਦੇ ਅਹੁਦੇਦਾਰਾਂ ਨੂੰ ਵੀ ਸ਼ੁਭਕਾਮਨਾਵਾਂ ਦਿੰਦੇ ਹਾਂ ਵੀ ਆਸ ਕਰਦੇ ਹਾਂ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦੇ ਉੱਪ- ਉੱਪਰ ਬਣੀ ਹੋਈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਲਈ ਇਹ ਡਟ ਕੇ ਕੰਮ ਕਰਨਗੇ। ਜਿਸ ਪ੍ਰਕਾਰ ਦੇ ਨਾਲ ਅਲੀਕੇ ਦੇ ਵਿੱਚ ਇਹਨਾਂ ਨੇ ਯੂਨਿਟ ਕੰਮ ਕੀਤਾ ਹੈ ਤੇ ਹਰਿਆਣੇ ਦੇ ਇਸ ਕੰਸਟੀਟੈਂਸੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਚੱਕ ਕੇ ਰੱਖਿਆ ਹੈ, ਉਸ ਝੰਡੇ ਨੂੰ ਹੋਰ ਪਿੰਡਾਂ ਤੱਕ ਲੈ ਕੇ ਜਾਣਗੇ ਤੇ ਪਿੰਡ-ਪਿੰਡ ਜਿਹੜਾ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨਾਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਜੋੜਨਗੇ। ਤੇ ਜਿਹੜਾ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ ਵੀ ਬੇਰੁਜ਼ਗਾਰੀ, ਚੰਗੀ ਸਿਹਤ ਸਹੂਲਤਾਂ ਤੇ ਨਸ਼ੇ ਦੇ ਖਾਤਮੇ ਦੇ ਲਈ ਇੱਕ ਵੱਡਾ ਅੰਦੋਲਨ ਪੰਜਾਬ ਤੇ ਹਰਿਆਣੇ ਦੇ ਵਿੱਚ ਸ਼ੁਰੂ ਕੀਤਾ ਜਾਏ, ਉਹਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਥੇਬੰਦ ਕਰਕੇ ਇੱਕ ਲਹਿਰ ਬਣਾਈ ਜਾਏ ਤਾਂ ਕਿ ਸਰਕਾਰਾਂ ਨੂੰ ਇੱਕ ਨੀਤੀ ਦੇ ਤਹਿਤ ਮਜਬੂਰ ਕੀਤਾ ਜਾਏ ਕਿ ਨੌਜਵਾਨਾਂ ਦੇ ਲਈ ਇੱਕ ਸਟੀਕ ਪ੍ਰੋਗਰਾਮ ਬਣਾਇਆ ਜਾਏ, ਨਹੀਂ ਤਾਂ ਨੌਜਵਾਨ ਹਰ ਚ- ਨੁੱਕਰ ਚੌਰਾਹੇ ਦੇ ਉੱਪਰ ਜਥੇਬੰਦ ਹੋ ਕੇ ਇਹਨਾਂ ਸਰਕਾਰਾਂ ਨੂੰ ਘੇਰਨਗੇ, ਜਿਹੜੀਆਂ ਸਰਕਾਰਾਂ ਵੱਡੇ ਵੱਡੇ ਵਪਾਰੀ, ਅਦਾਨੀ ਅੰਬਾਨੀਆਂ ਦੇ ਲਈ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਲਈ ਕੰਮ ਕਰ ਰਹੇ ਨੇ। ਧੰਨਵਾਦ।
ਅੱਜ ਪਿੰਡ ਅਲੀਕੇ ਦੇ ਵਿੱਚ ਸ਼ਹੀਦ ਭਗਤ ਸਿੰਘ ਭਗਤ ਸਿੰਘ ਦਾ ਇੱਕ ਸੌ ਸਤਾਰਵਾਂ ਜਨਮ ਦਿਨ ਮਨਾਇਆ ਗਿਆ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ, ਜਿਹਦੇ ਵਿੱਚ ਵੱਖ-ਵੱਖ ਅ, ਵਕਤਾ ਨੇ ਆਪੋ ਆਪਣੀਆਂ ਗੱਲਾਂ ਰੱਖੀਆਂ। ਤਾਂ ਅਸੀਂ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਤਰਫੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋਕਾਂ ਦੇ ਅਤਿਆਚਾਰ ਹੋਏ ਨੇ ਭਾਜਪਾ ਸਰਕਾਰ ਦੇ ਟਾਈਮ, ਉਹਦਾ ਮੂੰਹ ਤੋੜ ਜਵਾਬ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੇਵਾਂਗੇ। ਤੇ ਜੋ ਵੀ ਇਸ ਇਸ ਪਿੰਡ ਦੇ ਮਜ਼ਦੂਰਾਂ ਦੀਆਂ, ਨੌਜਵਾਨਾਂ ਦੀਆਂ, ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਬਹੁਤ ਤੇਜ਼ੀ ਦੇ ਨਾਲ ਅੱਗੇ ਸਰਕਾਰ ਦੇ ਅੱਗੇ ਅੱਗੇ ਰੱਖਾਂਗੇ ਤੇ ਉਹਨਾਂ ਦਾ ਜਲਦੀ ਹੱਲ ਕਰਵਾਵਾਂਗੇ।
ਭਗਤ ਸਿੰਘ ਨੌਜਵਾਨ ਸਭਾ ਹਰਿਆਣਾ ਦੀ ਯੂਨਿਟ ਪਿੰਡ ਅਲੀਕਾ ਦੇ ਵਿੱਚ ਜਿਹੜਾ ਅੱਜ ਸੰਮੇਲਨ ਕੀਤਾ ਗਿਆ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਿਹੜਾ ਇੱਕ ਸੌ ਸਤਾਰਵਾਂ ਜਨਮ ਦਿਨ ਉਹ ਮਨਾਇਆ ਗਿਆ, ਜਿੱਥੇ ਇੱਕ ਯੁਵਾ ਨੂੰ ਕਿਸ ਤਰ੍ਹਾਂ ਇਕੱਠਾ ਕਰਨਾ ਹੈ। ਤੇ ਹਰਿਆਣੇ ਦੇ ਵਿੱਚ ਇੱਕ ਜੋ ਵਿਸ਼ੇਸ਼ ਤੌਰ ਤੇ ਅਸੀਂ ਅੱਜ ਅਭਿਆਨ ਚਲਾਇਆ ਕਿ ਹਰਿਆਣੇ ਦੇ ਹਰ ਪਿੰਡ ਦੇ ਵਿੱਚ ਜੋ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਅ, ਕਮੇਟੀਆਂ ਦਾ ਜੋ ਗਠਨ ਕਰਨਾ ਹੈ, ਉਹ ਗਠਨ ਨੂੰ ਲੈ ਕੇ ਵਿਸ਼ੇਸ਼ ਚਰਚਾ ਹੋਈ, ਜਿਸ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੇ ਸੈਕਟਰੀ ਕਾਮਰੇਡ Dharminder Mukerian ਜੀ ਪੁੱਜੇ ਅਤੇ ਉਹ ਜੋ ਨਵੀਂ ਇੱਕ ਮੈਂਬਰਸ਼ਿਪ ਕੀਤੀ ਗਈ। ਅਤੇ ਹਰਿਆਣਾ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅ, ਪਿਛਲੇ ਚੁਣਾਵ ਦੇ ਵਿੱਚ ਅ, ਇੱਕ ਭਾਜਪਾ ਸਰਕਾਰ ਨੂੰ ਹਰਾ ਕੇ ਇੱਕ ਨੌਜਵਾਨਾਂ ਨੂੰ ਇੱਕ ਨਵਾਂ ਮ- ਜੋ ਚਰਚਾ ਦਾ ਵਿਸ਼ਾ ਦਿੱਤਾ ਹੈ, ਤੇ ਇਸੇ ਹੀ ਤਰ੍ਹਾਂ ਹਰਿਆਣਾ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਚੁਣਾਵ ਹੋਣ ਜਾ ਰਿਹਾ ਹੈ, ਉਹ ਚ- ਚੁਣਾਵ ਦੇ ਵਿੱਚ ਹੈ ਜਿਹੜਾ ਭਾਜਪਾ ਨੂੰ ਕਿਸ ਤਰੀਕੇ ਹਰਾਣਾ ਤੇ ਉਹਨਾਂ ਜੋ ਨੌਜਵਾਨਾਂ ਨਾਲ ਉਹਨਾਂ ਦੀ ਲਾਠੀਚਾਰਜ ਕੀਤਾ, ਇੱਕ ਵਿਸ਼ੇਸ਼ ਵਰਗ ਜਾਂ ਟੀਚਰਾਂ ਤੇ ਲਾਠੀਚਾਰਜ ਕੀਤਾ, ਕਿਸਾਨਾਂ ਦੇ ਵਿੱਚ ਲਾਠੀਚਾਰਜ ਕੀਤਾ। ਦਿੱਲੀ ਦੇ ਵਿੱਚ ਜਿਹੜਾ ਸਾਢੇ ਸੱਤ ਸੌ ਕਿਸਾਨ ਜਿਹੜਾ ਬੇਕਸੂਰ ਮਾਰੇ ਗਏ, ਇਹਨਾਂ ਨੂੰ ਸ਼ਹੀਦ ਕੀਤਾ, ਉਸ ਦਾ ਉਹਨਾਂ ਦਾ ਬਦਲਾ ਲੈਣ ਵਾਸਤੇ ਜੋ ਭਾਜਪਾ ਨੂੰ ਕਿਸ ਤਰੀਕੇ ਹਰਾਣਾ, ਜਿਸ ਤੇ ਵਿਸ਼ੇਸ਼ ਤੌਰ ਤੇ ਚਰਚਾ ਹੋਈ। ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਲੀਕਾ ਦੇ ਵੱਲੋਂ ਅਸੀਂ ਇੱਕ ਅੱਜ ਅ, ਜੋ ਲਹਿਰ ਚਲਾਈ ਹੈ ਕਿ ਭਾ- ਭਾਜਪਾ ਨੂੰ ਜੋ ਹਰਿਆਣਾ ਦੀ ਕੁਰਸੀ ਤੋਂ ਲਾਹ ਕੇ ਇੱਕ ਨਵੀਂ ਸਰਕਾਰ ਦਾ ਗਠਨ ਕਰਨਾ ਹੈ ਤੇ ਹਰਿਆਣੇ ਦੀ ਤਮਾਮ ਪਿੰਡਾਂ ਦੇ ਵਿੱਚ ਜੋ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਕਮੇਟੀਆਂ ਦਾ ਗਠਨ ਕਰਨਾ ਹੈ। ਤੇ ਸਾਰੇ ਦੇਸ਼ ਵਾਸੀਆਂ ਨੂੰ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਭਗਤ ਸਿੰਘ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਜੀ।
ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਤਰਫੋਂ ਪਿੰਡ ਅਲੀਕਾ ਦੇ ਵਿੱਚ, ਹਰਿਆਣੇ ਦਾ ਪਿੰਡ ਹੈ ਅਲੀਕਾ, ਇੱਥੇ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਤਰਫੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਹਾੜਾ ਮਨਾਇਆ ਗਿਆ, ਜੋ ਇੱਕ ਬਹੁਤ ਵਧੀਆ ਢੰਗ ਦੇ ਨਾਲ ਪੂਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਭਗਤ ਸਿੰਘ ਨੂੰ ਯਾਦ ਕਰਨ ਵਾਲੇ ਲੋਕ ਨੇ, ਉਹਨਾਂ ਕ੍ਰਾਂਤੀਕਾਰੀ ਯੋਧਿਆਂ ਨੂੰ ਯਾਦ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ, ਸਾਡੇ ਪੂਰੇ ਸਮਾਜ ਦੇ ਲਈ, ਉਹਨਾਂ ਲੋਕਾਂ ਦੇ ਲਈ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਪੂਰੇ ਦੇਸ਼ ਦੇ ਨੌਜਵਾਨਾਂ ਨੂੰ ਇੱਕ ਸੇਧ ਦੇਣ ਦਾ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਨੌਜਵਾਨਾਂ ਨੂੰ ਕੰਮ ਕੀਤਾ। ਅੱਜ ਦੇ ਦਿਨ ਸਾਡਾ ਸ਼ਹੀਦ ਭਗਤ ਸਿੰਘ, ਜਿਹੜੀ ਉਹਨਾਂ ਦੀ ਵਿਚਾਰਧਾਰਾ ਹੈ, ਉਹਨਾਂ ਨੂੰ ਵਿਚਾਰਧਾਰਾ ਨੂੰ ਲੈ ਕੇ ਪਿੰਡ ਦੇ ਲੋਕ, ਨੌਜਵਾਨ, ਪੂਰੇ ਦੇਸ਼ ਦੇ ਲੋਕ, ਨੌਜਵਾਨ ਅੱਗੇ ਵਧ ਰਹੇ ਨੇ ਤੇ ਉਹਨਾਂ ਦੇ ਵਿਚਾਰਾਂ ਨੂੰ ਲੈ ਕੇ ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਤੇ ਪੂਰੇ ਪਿੰਡ ਦੇ ਵਿੱਚ ਅਸੀਂ ਜਿਹੜੀ ਅੱਜ ਨਵੀਂ ਕਮੇਟੀ ਦਾ ਵੀ ਐਲਾਨ ਕੀਤਾ, ਜਿਹੜੀ ਨੌਜਵਾਨ ਸਭਾ ਪੂਰੇ ਇੱਕ ਸਾਲ ਦੇ ਲਈ ਕਮੇਟੀ ਕੰਮ ਕਰਦੀ ਹੈ ਤੇ ਪੂਰੇ ਪਿੰਡ ਦੇ ਲੋਕਾਂ ਨੂੰ ਲੈ ਕੇ ਸਮਾਜ ਦੇ ਵਿੱਚ ਸਮਾਜਿਕ ਕੰਮਾਂ ਤੇ ਰਾਜਨੀਤਿਕ ਗਤੀਵਿਧੀਆਂ ਦੇ ਨਾਲ ਅੱਗੇ ਵਧਦੀ ਰਹੇਗੀ। ਤੇ ਅੱਜ ਸਮਾਂ ਹਰਿਆਣਾ ਦੇ ਵਿੱਚ ਚੋਣਾਂ ਦਾ ਹੈ। ਜਿਹੜੀ ਮੌਜੂਦਾ ਭਾਜਪਾ ਸਰਕਾਰ ਦਸ ਸਾਲ ਸੱਤਾ ਦੇ ਵਿੱਚ ਰਹੀ, ਜਿਹਨੇ ਰੋਜ਼ਗਾਰ ਦਾ ਵਾਅਦਾ ਕੀਤਾ ਕਿਸਾਨਾਂ ਨੂੰ, ਪਿੱਛੇ ਕਹਿੰਦੇ ਪਿੱਛੇ ਜੇ ਸਾਡੇ ਹਰਿਆਣਾ ਦੇ ਛੇ ਮਹੀਨਿਆਂ ਦੇ ਨਵੇਂ ਮੁੱਖ ਮੰਤਰੀ ਬਣੇ, ਜਿਹੜਾ ਕਹਿੰਦਾ ਕਿ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਸਾਰੇ ਇਹਨਾਂ ਦੇ ਖੋਖਲੇ ਵਾਅਦੇ, ਜਿਹੜੇ ਰੋਜ਼ਗਾਰ ਦੀ ਗੱਲ ਕਰਦੇ ਸੀ, ਅੱਜ ਕੋਈ ਵੀ ਰੋਜ਼ਗਾਰ ਨਹੀਂ ਹੈ। ਸਾਡੇ ਦੇਸ਼ ਦੇ ਨੌਜਵਾਨ, ਹਰਿਆਣੇ ਦੇ ਨੌਜਵਾਨ ਪੜ੍ਹ ਲਿਖ ਕੇ, ਹੱਥਾਂ 'ਚ ਡਿਗਰੀਆਂ ਲੈ ਕੇ ਸੜਕਾਂ ਤੇ ਰੋ ਰਹੇ ਨੇ। ਉਹ ਇੱਕ ਆਮ ਜਿਹੀ ਜਿਹੜੀ ਮਜ਼ਦੂਰੀ ਕਰਨ ਲਈ ਮਜਬੂਰ ਮਜਬੂਰ ਹੋ ਰਹੇ ਨੇ। ਤੇ ਇਹਨਾਂ ਜਿਹੜੀ ਦਸ ਸਾਲ ਸੱਤਾ ਦੇ ਵਿੱਚ ਰਹੀ ਸਰਕਾਰ, ਇਹਦਾ ਮੂੰਹ ਤੋੜ ਜਵਾਬ ਇਸ ਪਿੰਡ ਦੇ ਨੌਜਵਾਨ, ਇਸ ਹਰਿਆਣੇ ਦੇ ਨੌਜਵਾਨ ਦੇਣਗੇ। ਬਹੁਤ ਬਹੁਤ ਧੰਨਵਾਦ।